ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਜੀ ਸਵਰਗ ਆਸ਼ਰਮ ਸ੍ਰੀ ਮਾਛੀਵਾੜਾ ਸਾਹਿਬ ਦੇ ਵਿਹੜੇ ਦੇ ਵਿੱਚ। ਸਵਰਗ ਆਸ਼ਰਮ ਮੀਨ ਬਿਰਧ ਆਸ਼ਰਮ, ਜਿਹੜਾ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੂਹ ਪਵਿੱਤਰ ਧਰਤੀ ਤੇ Machhiwara Sahib, Friends Colony, Samrala Road, Shri Machhiwara Sahib ਵਿਖੇ ਬਣਿਆ ਹੋਇਆ। ਉੱਥੇ ਅਸੀਂ ਖੜੇ ਹਾਂ ਤੇ ਸਾਡੇ ਨਾਲ ਦੋ ਬਜ਼ੁਰਗ ਨੇ ਜਿਹੜੇ ਇਸ ਆਸ਼ਰਮ ਦੇ ਵਿੱਚ ਰਹਿ ਰਹੇ ਨੇ। ਸਾਡੇ ਕੋਲ ਪੰਜ ਕਮਰੇ ਨੇ। ਇਸ ਕਮਰਿਆਂ ਦੇ ਵਿੱਚ ਸਾਡੇ ਕੋਲ ਪੰਦਰਾਂ ਬਜ਼ੁਰਗ ਰਹਿ ਸਕਦੇ ਹਨ। ਸਾਡੇ ਕੋਲ ਦੋ ਬਜ਼ੁਰਗ ਹਨ। ਅਸੀਂ ਤੁਹਾਡੇ ਜ਼ਰੀਏ, ਤੁਹਾਡੇ ਮੈਸੇਜ ਰਾਹੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਸ ਬਜ਼ੁਰਗ ਦੇ ਕੋਲ ਜਗ੍ਹਾ ਨਹੀਂ ਹੈ ਰਹਿਣ ਨੂੰ, ਮਕਾਨ ਨਹੀਂ ਹੈ, ਖਾਣ ਨੂੰ ਰੋਟੀ ਨਹੀਂ ਮਿਲਦੀ ਔਰ ਕੱਪੜਾ ਲੀੜਾ ਨਹੀਂ ਮਿਲਦਾ, ਉਹ ਸਾਡੇ ਨਾਲ ਸੰਪਰਕ ਕਰਨ ਤਾਂ ਜੋ ਸਾਡੇ ਇਸ ਬਿਰਧ ਆਸ਼ਰਮ ਦੇ ਵਿੱਚ, ਜਾਣੀ ਕਿ ਜਿਹਨੂੰ ਅਸੀਂ ਜਿਹੜਾ ਨਾਂ ਰੱਖਿਆ ਸਵਾਮੀ ਗੰਗਾ ਨੰਦ ਜੀ ਭੂਰੀ ਵਾਲੇ ਸਵਰਗ ਆਸ਼ਰਮ ਸ਼੍ਰੀ ਮਾਛੀਵਾੜਾ ਸਾਹਿਬ, ਇਸ ਆਸ਼ਰਮ 'ਚ ਆ ਕੇ ਆਪਣਾ ਰਹਿਣ ਬਸੇਰਾ ਕਰ ਸਕਦੇ ਹੋ। ਤੇ ਮੈਂ ਜਿੰਨੇ ਵੀ ਮੇਰੇ ਵੀਰ ਇਸ ਵੀਡੀਓ ਨੂੰ ਦੇਖਦੇ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਮਾਨਵਤਾ ਦੀ ਭਲਾਈ ਲਈ, ਮਨੁੱਖਤਾ ਦੀ ਸੇਵਾ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਲੋੜਵੰਦ ਬਜ਼ੁਰਗ, ਚਾਹੇ ਮਾਈ ਭਾਈ ਕੋਈ ਵੀ ਹੋਵੇ, ਉਹ ਸਾਡੇ ਇਸ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਤੇ ਸਾਡੇ ਇਸ ਆਸ਼ਰਮ ਦੇ ਵਿੱਚ ਰਹਿਣ ਨੂੰ ਜਗ੍ਹਾ, ਖਾਣ ਨੂੰ ਰੋਟੀ, ਪਹਿਨਣ ਨੂੰ ਕੱਪੜਾ ਲੀੜਾ ਅਸੀਂ ਦੇਣ ਲਈ ਤਿਆਰ ਹਾਂ। ਸੋ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ।
ਸਿਸਟਮ ਚੱਲਦਾ ਕਿਵੇਂ ਹੈ ਜੀ ਉਰੇ ਦਾ?
ਇੱਥੇ ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਚੈਰੀਟੇਬਲ ਸੇਵਾ ਸਮਿਤੀ ਵੱਲੋਂ ਜਿਹੜਾ ਇਹਨਾਂ ਨੂੰ ਖਾਣ ਪੀਣ ਦਾ ਸਾਰਾ ਪ੍ਰਬੰਧ ਕੀਤਾ ਜਾਂਦਾ ਹੈ ਤੇ ਹਰ ਤਰ੍ਹਾਂ ਦੀ ਸਹੂਲਤ ਇੱਥੇ ਦਿੱਤੀ ਜਾਂਦੀ ਹੈ। ਤੇ ਇਹਦੇ ਹੋਰ ਵੀ ਪੰਜ ਕਮਰੇ ਤਿਆਰ ਕੀਤੇ ਜਾਣੇ ਹਨ, ਉਹ ਅਗਲੇ ਟਾਈਮ 'ਚ ਤੁਹਾਨੂੰ ਜ਼ਰੂਰ ਦੱਸਾਂਗੇ।
ਦਾਨੀ ਸੱਜਣਾਂ ਨੂੰ ਕੋਈ ਅਪੀਲ?
ਦਾਨੀ ਸੱਜਣਾ ਨੂੰ ਬੇਨਤੀ ਕਰਦੇ ਹਾਂ, ਜੇ ਕੋਈ ਵੀ ਦਾਨ ਪੁੰਨ ਕਰਨਾ ਚਾਹੁੰਦਾ ਹੋਵੇ, ਕੋਈ ਅੰਨ ਆਟਾ ਦੇਣਾ ਚਾਹੁੰਦਾ ਹੋਵੇ, ਸਿੱਧਾ ਪੱਤਾ ਕੋਈ ਦੇਣਾ ਚਾਹੁੰਦਾ ਹੋਵੇ, ਉਹ ਸਾਡੇ ਇਸ ਆਸ਼ਰਮ 'ਚ ਆ ਕੇ ਦੇ ਸਕਦਾ, ਤਾਂ ਕਿ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੀ ਇਹ ਜਿਹੜੇ ਕਾਰੋਬਾਰ ਚੱਲਦੇ ਨੇ। ਸੋ ਮੇਰੀ ਬੇਨਤੀ ਹੈ ਕਿ ਇਸ ਮਹਾਨ ਕਾਰਜ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਾਈਮ 'ਚ ਤੁਹਾਨੂੰ ਜ਼ਰੂਰ ਦੱਸਾਂਗੇ।
ਦਾਨੀ ਸੱਜਣਾਂ ਨੂੰ ਕੋਈ ਅਪੀਲ?
ਦਾਨੀ ਸੱਜਣਾ ਨੂੰ ਬੇਨਤੀ ਕਰਦੇ ਹਾਂ, ਜੇ ਕੋਈ ਵੀ ਦਾਨ ਪੁੰਨ ਕਰਨਾ ਚਾਹੁੰਦਾ ਹੋਵੇ, ਕੋਈ ਅੰਨ ਆਟਾ ਦੇਣਾ ਚਾਹੁੰਦਾ ਹੋਵੇ, ਸਿੱਧਾ ਪੱਤਾ ਕੋਈ ਦੇਣਾ ਚਾਹੁੰਦਾ ਹੋਵੇ, ਉਹ ਸਾਡੇ ਇਸ ਆਸ਼ਰਮ 'ਚ ਆ ਕੇ ਦੇ ਸਕਦਾ, ਤਾਂ ਕਿ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੀ ਇਹ ਜਿਹੜੇ ਕਾਰੋਬਾਰ ਚੱਲਦੇ ਨੇ। ਸੋ ਮੇਰੀ ਬੇਨਤੀ ਹੈ ਕਿ ਇਸ ਮਹਾਨ ਕਾਰਜ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।